ਬਟਾਲਾ ਰਹਿਣ ਵਾਲੇ ਵਰੁਣ ਸ਼ੈਲੀ ਦਾ ਵਿਦੇਸ਼ੀ ਧਰਤੀ ਇਟਲੀ ਵਿੱਚ ਕੰਮ ਦੇ ਦੌਰਾਨ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਉਮਰ ਚਾਲੀ ਸਾਲ ਹੈ। ਉਸ ਮੌਕੇ ਤੇ ਬਜ਼ੁਰਗ ਦੇ ਪਿਤਾ ਨੇ ਹੰਝੂਆਂ ਭਰੀਆਂ ਅੱਖਾਂ ਦੇ ਨਾਲ ਪਰਿਵਾਰਕ ਮੈਂਬਰਾਂ ਨੇ ਵੀ ਦੱਸਿਆ ਕਿ ਉਹਨਾਂ ਨੇ ਬਾਰਾਂ ਸਾਲ ਪਹਿਲਾਂ ਸੱਤ ਲੱਖ ਦਾ ਕਰਜ਼ਾ ਚੁੱਕ ਕੇ ਵਰੁਣ ਨੂੰ ਇਟਲੀ ਭੇਜਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ ਉਹ ਉੱਥੇ ਕੰਮ ਕਰਨ ਲੱਗ ਕੇ ਸੈੱਟ ਹੋ ਚੁੱਕਿਆ ਸੀ। ਅਕਸਰ ਹੀ ਉਹ ਭਾਰਤ ਆਉਂਦਾ ਰਹਿੰਦਾ ਸੀ ਅਤੇ ਆਪਣੇ ਬਜ਼ੁਰਗ ਪਿਤਾ ਨੂੰ ਮਿਲਣ ਲਈ, ਕਿਉਂਕਿ ਵਰੁਣ ਦੀ ਮਾਤਾ ਦਾ ਸਵਰਗਵਾਸ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਨਵੰਬਰ ਚੌਵੀ ਦੇ ਵਿੱਚ ਉਹ ਪਿਤਾ ਨੂੰ ਮਿਲਣ ਭਾਰਤ ਆਇਆ ਸੀ ਅਤੇ ਮਾਰਚ ਸਤਾਰਾਂ ਨੂੰ ਵਾਪਸ ਇਟਲੀ ਚਲਾ ਗਿਆ ਅਤੇ ਹੁਣ ਅੱਠ ਅਪ੍ਰੈਲ ਨੂੰ ਦੁੱਖ ਭਰੀ ਖਬਰ ਸਾਹਮਣੇ ਆ ਗਈ ਕਿ ਉੱਥੇ ਕੰਮ ਕਰਦੇ ਸਮੇਂ ਉਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵਰੁਣ ਆਪਣੇ ਪਿਤਾ ਦਾ ਇਕਲੌਤਾ ਸਹਾਰਾ ਸੀ। ਪਰਿਵਾਰ ਤੇ ਬਜ਼ੁਰਗ ਪਿਤਾ ਹੁਣ ਸਰਕਾਰ ਦੇ ਕੋਲੋਂ ਗੁਹਾਰ ਲਗਾ ਰਹੇ ਹਨ ਕਿ ਵਰੁਣ ਦੀ ਮ੍ਰਿਤਕ ਦੇਹ ਭਾਰਤ ਲਿਆ ਕੇ ਉਹਨਾਂ ਨੂੰ ਸੌਂਪੀ ਜਾਵੇ, ਤਾਂ ਜੋ ਉਹ ਵਰੁਣ ਦਾ ਆਖਰੀ ਦਰਸ਼ਨ ਕਰ ਸਕਣ ਅਤੇ ਉਹਦੀਆਂ ਅੰਤਿਮ ਰਸਮਾਂ ਪੂਰਨ ਕੀਤੀਆਂ ਜਾ ਸਕਣ।
ਵੇਖੋ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਨਾ ਸਹਿਣਯੋਗ ਹੈ। ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ ਸੱਤ ਸਾਲ ਪਹਿਲਾਂ ਇਟ ਬਾਰਾਂ ਸਾਲ ਪਹਿਲਾਂ ਇਟਲੀ ਗਿਆ ਸੀ। ਇਹਨਾਂ ਨੇ ਬਜ਼ੁਰਗਾਂ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ, ਬਹੁਤ ਵਧੀਆ ਸੈੱਟ ਹੋਇਆ, ਕੋਈ ਸ਼ੱਕ ਨਹੀਂ, ਮੁੰਡਾ ਬਹੁਤ ਨੇਕ ਸੀ। ਸੱਤ ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡੀਆ ਦੇ ਵਿੱਚ। ਇਹਨਾਂ ਦੇ ਬਜ਼ੁਰਗਾਂ ਦਾ ਬਹੁਤ ਮਤਲਬ ਕਿ ਹੈਗਾ ਸੀ, ਇਹਨਾਂ ਨੂੰ ਸਹਿਯੋਗ ਸੀ। ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ। ਉਸ ਤੋਂ ਬਾਅਦ ਸੱਤ ਸਾਲ ਬਾਅਦ ਜਿਹੜਾ ਦੋ ਸਾਲ ਵਾਰੀ ਦੋ ਵਾਰੀ ਉਹ ਇੱਥੇ ਚੱਕਰ ਮਾਰਿਆ ਉਹਨੇ। ਤੀਜੀ ਵਾਰੀ ਜਦੋਂ ਉਹ ਆਇਆ, ਨਵੰਬਰ ਦੇ ਵਿੱਚ ਆਇਆ, ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ। ਅੱਠ ਅਪ੍ਰੈਲ ਨੂੰ ਜਿਹੜੀ ਇਹ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ। ਅਸੀਂ ਪੰਜਾਬ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ, ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਜਿਹੜੀ ਨਾ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਜਾਏ, ਤਾਂ ਕਿ ਇਹ ਆਪਣੇ ਬੱਚੇ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧੀ ਵਿਧਾਨ ਦੇ ਨਾਲ ਕਰ ਸਕਣ। ਉਹੀ ਸਹਾਰਾ ਸੀ। ਬਾਕੀ ਇਹਨਾਂ ਦੇ ਤਿੰਨ ਬੱਚੇ ਹੈਗੇ ਨੇ, ਉਹ ਆਪਣੀ ਆਪਣੀ ਫੈਮਿਲੀ ਸੈੱਟ ਨੇ। ਉਹੀ ਇਹਨਾਂ ਨੂੰ ਖਰਚਾ ਭੇਜਦਾ ਸੀ, ਉਹੀ ਇਹਨਾਂ ਦੀ ਸਾਂਭ ਪੂਛ ਕਰਦਾ ਸੀ।
ਮੇਰੇ ਬੱਚਿਆਂ ਵਰਗਾ ਹੀ। ਛੋਟੇ ਸੀ ਜਦੋਂ ਮੈਂ ਇਸ ਘਰ 'ਚ ਆਈ ਸੀ, ਮੈਂ ਉਹਨਾਂ ਨੂੰ ਆਪਣੇ ਹੱਥੀਂ ਐਡੇ ਕੀਤਾ ਆ। ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ 'ਤੇ ਕਿ ਉਹਦਾ ਇੱਦਾਂ ਮਸ਼ੀਨ 'ਚ ਆਨ ਕਰਕੇ ਉਹਦੀ ਡੈਥ ਹੋ ਗਈ ਹੈ। ਅਸੀਂ ਉੱਦਣ ਦੇ ਬਸ ਇਹੀ ਇੰਤਜ਼ਾਰ ਕਰਦੇ ਪਏ ਹਾਂ, ਕਦੀ ਸਾਨੂੰ ਫੋਨ ਆਉਂਦਾ ਤੁਹਾਨੂੰ ਦਸ ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ, ਕਦੀ ਕਹਿ ਦਿੰਦੇ ਹੋਰ ਪੰਜ ਦਿਨ ਲੱਗਣਗੇ, ਤਾਂ ਹਾਲੇ ਇੱਦਾਂ ਹੀ ਸਾਨੂੰ ਅੱਗੇ ਅੱਗੇ ਦਿਨ ਪਾਈ ਜਾਂਦੇ ਆ। ਅਸੀਂ ਤਾਂ ਨਹੀਂ ਸੋਚਿਆ ਸੀ ਇੱਦਾਂ ਹੀ ਭੇਜਾਂਗੇ ਤਾਂ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ। ਸਾਡੀ ਹੱਥ ਜੋੜ ਕੇ ਬਸ ਇਹੀ ਬੇਨਤੀ ਹੈ, ਸਾਡਾ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਅਸੀਂ ਉਹਦੀਆਂ ਅੰਤਿਮ ਰਸਮਾਂ ਪੂਰੀਆਂ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਵਾਈਏ। ਸਾਡਾ ਬੱਚਾ ਰੁਲਦਾ ਪਿਆ, ਸਾਡੇ ਕੋਲ ਇੰਨੀ ਹਿੰਮਤ ਨਹੀਂ ਹੈ। ਸਹੀ ਹੱਥ ਜੋੜ ਕੇ ਦੇਖੋ ਭੇਜੋ।
ਇੱਥੋਂ ਦਸ ਬਾਰਾਂ ਸਾਲ ਹੋ ਗਿਆ ਸੀ। ਆਪਣੇ ਦੀਵਾਲੀ 'ਤੇ ਪਹਿਲਾਂ, ਦੀਵਾਲੀ ਤੋਂ ਬਾਅਦ ਆਇਆ ਵਾ ਅਤੇ ਆਹ ਤਿੰਨ ਚਾਰ ਮਹੀਨੇ ਰਿਹਾ ਅਤੇ ਨਵੰਬਰ 'ਚ ਆਇਆ ਸੀ। ਅਤੇ ਸਤਾਰਾਂ ਤਰੀਕ ਨੂੰ ਚਲੇ ਗਿਆ ਇਹ ਮਾਰਚ, ਪਿਛਲੇ ਮਹੀਨੇ ਮਾਰਚ 'ਚ, ਅਤੇ ਪਤਾ ਲੱਗਾ ਅੱਠ ਤਰੀਕ ਨੂੰ ਵੀ ਇਹ ਆਹ ਕੰਮ ਹੋ ਗਿਆ। ਹਾਦਸੇ ਬਾਰੇ ਉੱਥੇ ਕਾਕਾ ਆਪਣਾ ਉਹਨੇ ਫੋਨ ਕੀਤਾ ਵੀ ਇਹ ਮਸ਼ੀਨ ਟਰੈਕਟਰ ਦੇ ਮਗਰ ਲੱਗੀ, ਉਹ ਇਹ ਸਾਫ਼ ਕਰਨ ਡਿਆ ਸੀ, ਕੰਮ ਹੋ ਗਿਆ ਸੀ, ਸਾਫ਼ ਸਾਫ਼ ਕਰਨ ਡਿਆ ਸੀ ਅਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਆਲਿਆ ਨਹੀਂ ਗਾ, ਵੇਖਿਆ ਨਹੀਂ, ਉਹਨੇ ਬਟਨ ਨੱਪ ਤਾ ਆਣ ਕੇ ਅਤੇ ਉਹ ਪ੍ਰੈਸ ਹੋ ਗਿਆ ਉਸ ਵਿੱਚ, ਉਹਦੀ ਉੱਥੇ ਹੀ ਡੈਥ ਹੋ ਗਈ।
ਕਿੰਨੇ ਸਾਲ ਪਹਿਲਾਂ ਗਏ ਸੀ ਤੇ ਕਿਵੇਂ ਭੇਜਿਆ?
ਦਸ ਬਾਰਾਂ ਸਾਲ ਹੋ ਗਏ ਉਦੋਂ ਗਿਆ ਸੀ।
ਹੂੰ ਹੂੰ।
ਹਾਂਜੀ।
ਉਹ ਕਰਜ਼ਾ ਕੁਰਜ਼ਾ ਚੁੱਕਿਆ ਹੋਣਾ ਭੇਜਣ ਦਾ।
ਹਾਂਜੀ, ਕਰਜ਼ਾ ਚੁੱਕ ਕੇ ਭੇਜੇ।
ਹੂੰ। ਤੁਹਾਡੇ
ਹੋਰ ਇੰਨੇ ਪੈਸੇ ਕਬੀਲਦਾਰੀ 'ਚ ਕਿੱਥੇ ਹੁੰਦੇ ਹਾਂ।
ਹੂੰ ਹੂੰ।
ਛੇ ਸਾਢੇ ਕੁ ਛੇ ਸੱਤ ਲੱਖ ਰੁਪਈਆ ਲੱਗਾ ਮੇਰਾ ਉਦੋਂ।
ਤੁਹਾਡਾ ਸਹਾਰਾ ਉਹ ਸੀ।
ਉਹਨਾਂ ਦੀ ਬਾਡੀ ਵਾਪਸ ਆਵੇ, ਚਲੋ ਉਹਨਾਂ ਦੀ ਮੈਂ ਆਪਣੇ ਡੈੱਡ ਬੋਡੀ ਵਾਪਸ ਆਵੇ ਅਤੇ ਚਲੋ ਦ ਦਰਸ਼ਨ ਬਰਸ਼ਨ ਆਖਰੀ ਹੋ ਜਾਣ ਅਤੇ ਨਾਲੇ ਕੋਈ ਰਸਮਾਂ ਜਿਹੜੀਆਂ ਕੋਈ ਦੁਨੀਆਂਦਾਰੀ ਦੀਆਂ ਹੁੰਦੀਆਂ ਉਹ ਵੀ ਕਰਕੇ ਪੂਰੀ।